ਮੈਂ ਮੋਰਚੇ ਤੇ ਜਾਣ ਨੂੰ ਤਿਆਰ ਆ, ਮੈਂ ਨਹੀਂ ਜਾਣਾ ਜੂੰਦਾ ਜੂੰਦਾ। ਕੋਈ ਨਹੀਂ, ਮਰ ਜਾਂਗੇ ਤੇ ਆਏ ਤੇ ਮਰ ਲਈ ਆ, ਮਰ ਲਈ ਆਏ ਆ, ਮਰ ਜਾਂਗੇ, ਆਖਰ ਆ ਜੂਗੀ।
ਬਾਬਾ ਜੀ ਤਬੀਅਤ ਬਾਬਾ ਜੀ, ਤਬੀਅਤ ਖਰਾਬ ਹੈ, ਤਬੀਅਤ ਖਰਾਬ।
ਉਹ ਤਬੀਅਤ ਜੋ ਤਬੀਅਤ ਬ- ਹੁਣ ਬ- ਬੱਚੇ ਬੁੱਚੇ ਸੈੱਟ ਆ, ਸਭ ਕੁਝ ਸੈੱਟ ਆ, ਹੁਣ ਮੈਨੂੰ ਮਰਨ ਵਾਸਤੇ ਛੋੜ ਛੱਡ ਦੋ ਮੈਨੂੰ ਯਾਰ, ਛੱਡੋ ਉੱਥੇ।
ਨਹੀਂ ਨਹੀਂ, ਪਹਿਲੇ ਆਪਣੀ ਸਿਹਤ ਪਹਿਲੇ ਆਪਣੀ ਸਿਹਤ ਜ਼ਰੂਰੀ ਹੈ।
ਉਹ ਕੋਈ ਨਹੀਂ, ਸਿਹਤ ਉੱਤੇ modi ਦੇ ਲੇਖੇ ਲੱਗ ਜੂ ਤੇ ਇੱਕ modi, ਦੋ modi, ਤਿੰਨ ਚਾਰ modi ਲੈ ਕੇ ਬਵਾਂਗੇ। ਜਾਣ ਦੇ modi ਦੀ ਆਖੇ ਕੋਈ ਗੱਲ ਨਹੀਂ ਯਾਰ।
ਹੋਇਆ ਉਸ ਤੋਂ ਬਾਅਦ ਘਾਇਲ ਇੱਥੇ ਆਪਣੇ ਜੇ ਉਹ ਮਰਜੀਵੜੇ ਇੱਥੇ ਪਹੁੰਚੇ ਆ, ਤੁਸੀਂ ਹਾਲ ਚਾਲ ਪਹੁੰਚਣ ਅਹ, ਲੈਣ ਪਹੁੰਚੇ ਹੋ, ਕੀ ਕਹਿਣਾ?
ਹਾਂ, ਦੇਖੋ, ਤਕਰੀਬਨ ਸੱਤ ਦੇ ਕਰੀਬ ਇੱਥੇ ਰਾਜਪੁਰੇ ਸਾਡੇ ਜ਼ਖਮੀ ਪਹੁੰਚੇ ਆ ਔਰ ਉਹਨਾਂ ਵਿੱਚੋਂ ਰੇਸ਼ਮ ਸਿੰਘ ਦੀ ਹਾਲਤ, ਉਹਦੇ ਸਿਰ 'ਤੇ ਸੱਟ ਲੱਗੀ ਹੋਈ, ਉਹ ਪੀਜੀਆਈ ਰੈਫਰ ਕੀਤਾ ਹੋਇਆ। ਸਰਦਾਰ ਦਿਲਬਾਗ ਸਿੰਘ ਆਪਣਾ ਸੂਬੇ ਦਾ ਲੀਡਰ ਆ, ਉਹ ਪਟਿਆਲੇ ਗਏ ਹੈਗੇ। ਇੱਕ ਹੋਰ ਵੀ ਸਿੰਘ ਕਰਨੈਲ ਸਿੰਘ ਲੰਗ ਵੀ, ਉਹ ਵੀ ਪਟਿਆਲੇ ਰੈਫਰ ਹੋਇਆ। ਬਾਕੀ ਮਰੀਜ਼ ਤੁਹਾਡੇ ਸਾਹਮਣੇ ਹੈਗੇ।
ਤੇ ਇੱਕ ਜਿਹੜੀ ਮੀਟਿੰਗ ਵੀ ਹੋਈ ਹੈ ਹੁਣੇ, ਤੁਸੀਂ ਮੀਟਿੰਗ ਤੋਂ ਹੀ ਸਿੱਧੇ ਆ ਰਹੇ ਹੋ, ਕਿ ਉਸ ਮੀਟਿੰਗ ਵਿੱਚ ਕੀ ਸਿੱਟਾ ਨਿਕਲਿਆ?
ਆ ਦੇਖੋ, ਕੁਛ ਨਹੀਂ ਹੈਗਾ। ਐਸਐਸਪੀ ਤੇ ਡੀਸੀ ਆਏ ਸੀਗੇ ਅੰਬਾਲਾ, ਪੰਜਾਬ ਦੇ ਉੱਚ ਅਧਿਕਾਰੀ ਸੀਗੇ। ਉਹਨਾਂ ਨੇ ਕੱਲ੍ਹ ਦਾ ਸਮਾਂ ਲਿਆ ਵਾ ਵੀ ਅਸੀਂ ਗੱਲਬਾਤ ਕਰਾ ਕੇ, ਠੀਕ ਹੈ, ਤੁਹਾਡਾ ਮਸਲਾ ਨਿਬੇੜਨ ਵਾਲੇ ਪਾਸੇ ਜਾਣਾ ਚਾਹੁੰਦੇ ਹਾਂ। ਕੱਲ੍ਹ ਪ੍ਰਧਾਨ ਮੰਤਰੀ ਆ ਰਿਹਾ, ਇਸ ਕਰਕੇ ਕੱਲ੍ਹ ਦਾ ਸਮਾਂ ਲਿਆ।
ਸਰ, ਇਸ ਵਾਸਤੇ ਹੀ ਸਮਾਂ ਲਿੱਤਾ ਜਾਂ ਕੋਈ ਪ੍ਰਪੋਜ਼ਲ ਲੈ ਕੇ ਆਏ ਸੀਗੇ ਕਿ ਪ੍ਰਧਾਨ ਮੰਤਰੀ ਸਾਹਿਬ ਆ ਰਹੇ ਆ, ਉਹਨਾਂ ਨਾਲ ਕੋਈ ਗੱਲਬਾਤ ਕਰਕੇ ਮਸਲਾ ਹੱਲ ਕਰਾਉਣ ਦਾ?
ਨਹੀਂ ਨਹੀਂ, ਇਹ ਇਹ ਤਾਂ ਉਹਨਾਂ ਨੂੰ ਹੋਊ। ਕਹਿੰਦੇ ਵੀ ਸਾਨੂੰ ਕੱਲ੍ਹ ਦਾ ਸਮਾਂ ਦੇ ਦਿਓ, ਅਸੀਂ ਗੱਲਬਾਤ ਕਰਾਵਾਂਗੇ।
ਤੇ ਕੱਲ ਦੇ ਸਮੇਂ ਤੇ ਮਤਲਬ ਕੱਲ ਦਾ ਵਿਸ਼ਰਾਮ ਰਹੇਗਾ?
ਹਾਂ, ਕੱਲ੍ਹ ਤਾਂ ਵੈਸੇ ਵੀ ਅਸੀਂ ਕੀਤਾ ਸੀਗਾ, ਅਸੀਂ ਵੇਟ ਕਰ ਲਾਂਗੇ।
ਤੇ ਸਰ, ਇੱਕ ਗੱਲ ਹੋਰ ਲਾਸਟ ਵਿੱਚ, ਜਿਹੜੇ ਆਪਣੇ ਕਿਸਾਨ ਭਰਾ ਅ, ਜੋ ਜ਼ਖਮੀ ਹੋ ਰਹੇ ਹੈ, ਇਲਾਜ ਕਰਾ ਰਹੇ ਹੈ, ਇਹਨਾਂ ਦਾ ਇਲਾਜ ਜੋ ਹੈ ਮਤਲਬ ਕਿ ਕਿਸ ਤਰ੍ਹਾਂ ਕੀਤਾ ਜਾਂਦਾ ਹੈ? ਪਰਸਨਲੀ ਕਰ ਰਹੇ ਹੈ ਜਾਂ?
ਨਹੀਂ, ਇਹ ਤਾਂ ਪੰਜਾਬ ਸਰਕਾਰ ਸਰਕਾਰੀ ਉਹੀ ਕਰਾ ਰਹੇ ਆ।
ਜੀ।
ਹਾਲੇ ਤੱਕ ਤਾਂ ਕੋਈ ਸਮੱਸਿਆ ਨਹੀਂ ਹੈ ਕਿ ਜੇ ਕਿ ਆਊਗੀ ਤੇ ਦੱਸਾਂਗੇ।
बड़े अच्छे माहौल में हुई है। जैसे मैंने पहले बताया कि डी I जी साहब थे, डी I जी पटियाला, एस पी अम्बाला थे, डी सी अम्बाला थे और तो और बाकी भी ऑफिसर थे। सो बड़े अच्छे माहौल में मीटिंग हुई है और होपफुली आगे भी मीटिंग जारी।
क्या ये अच्छा पहल है दोनों तरफ से कह सकते हैं?
नहीं, पहल तो है ही है जी कि मीटिंग होगी तो फिर ही कोई हल निकलेगा।
अब पीएम साहब की कल विजिट है हरियाणा में, उसको उसके रिगार्डिंग कुछ बातचीत हुई है क्या किसानों से?
नहीं, मीटिंग्स का कंटेंट तो मैं आपको नहीं बता सकता कि मीटिंग क्या हुई है, बट ये ज़रूर है कि पॉजिटिव माहौल में थी और अच्छी मीटिंग हुई।
ठीक है, thank you.
Thank you.